ਜੈ ਗੁਰਦੇਵ, ਧੰਨ ਗੁਰਦੇਵ। ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਦਾ ਛੇ ਸੌ ਸੰਤਾਲੀਵਾਂ ਆਗਮਨ ਪੁਰਬ, ਜੋ ਕਿ ਆਪ ਸਾਰਿਆਂ ਵੱਲੋਂ ਵੀ, ਦਾਸ ਵੱਲੋਂ ਵੀ ਤੇ ਵਿਸ਼ਵ ਭਰ ਦੀਆਂ ਸਾਰੀਆਂ ਸੰਗਤਾਂ ਵੱਲੋਂ ਬਹੁਤ ਹੀ ਪਿਆਰ ਸ਼ਰਧਾ ਦੇ ਨਾਲ ਜੋ ਮਨਾਇਆ ਵੀ ਜਾ ਰਿਹਾ ਆ, ਮਨਾਉਣ ਦੀਆਂ ਕਈ ਜਗ੍ਹਾ ਤੇ ਤਿਆਰੀਆਂ ਚੱਲ ਰਹੀਆਂ ਆ। ਤੋ ਆਓ ਸਾਧ ਸੰਗਤ ਜੀ, ਸਤਿਗੁਰੂ ਰਵਿਦਾਸ ਧਾਮ ਬੂਟਾ ਮੰਡੀ ਜਲੰਧਰ ਆਪ ਸਭਨਾਂ ਦੇ ਇੰਤਜ਼ਾਰ ਵਿੱਚ ਹੈ। ਤੋ ਆਓ ਆਪਾਂ ਸਾਰੇ ਇੱਥੇ ਰਲ ਕੇ ਗੁਰੂ ਮਹਾਰਾਜ ਜੀ ਦਾ ਜੋ ਛੇ ਸੌ ਸੰਤਾਲੀਵਾਂ ਆਗਮਨ ਪੁਰਬ ਹੈ, ਬਹੁਤ ਹੀ ਪਿਆਰ ਸ਼ਰਧਾ ਭਾਵਨਾ ਨਾਲ ਮਨਾਈਏ। ਔਰ ਇਸ ਦੇ ਨਾਲ ਇੱਕ ਛੋਟੀ ਜਿਹੀ ਬੇਨਤੀ ਇੱਕ ਹੋਰ ਹੈ ਵੀ ਜੋ ਮਹਾਰਾਜ ਜੀ ਦਾ ਛੇ ਸੌ ਪੰਜਾਹਵਾਂ, ਮਤਲਬ ਕਿ ਸਾਢੇ ਛੇ ਸੌ ਸਾਲਾ ਆ ਰਿਹਾ ਆ, ਉਹਨੂੰ ਆਪਾਂ ਬਹੁਤ ਹੀ ਪਿਆਰ ਦੇ ਨਾਲ ਇੱਕ ਵੱਡੇ ਪੱਧਰ ਤੇ ਮਨਾਉਣ ਦੀਆਂ ਤਿਆਰੀਆਂ ਕਰਨੀਆਂ ਆ। ਤੇ ਉਹਦੀਆਂ ਤਿਆਰੀਆਂ ਅਸੀਂ ਵੀ ਥੋੜ੍ਹੀਆਂ ਬਹੁਤੀਆਂ ਸ਼ੁਰੂ ਕਰ ਚੁੱਕੇ ਆ ਤੇ ਸਤਿਗੁਰੂ ਰਵਿਦਾਸ ਧਾਮ ਦੇ ਸਾਰੇ ਸੇਵਾਦਾਰ ਵੀ ਸ਼ੁਰੂ ਕਰ ਚੁੱਕੇ ਆ। ਤੋ ਆਓ ਆਪਾਂ ਵੀ ਸ਼ੁਰੂਆਤ ਕਰੀਏ ਮਹਾਰਾਜ ਜੀ ਦਾ ਸਾਢੇ ਛੇ ਸੌ ਸਾਲਾ ਜਿਹੜਾ ਗੁਰਪੁਰਬ ਹੈ, ਇੱਕ ਬਹੁਤ ਵੱਡੇ ਪੱਧਰ ਤੇ ਮਨਾਉਣ ਦੀਆਂ। ਬਹੁਤ ਬਹੁਤ ਧੰਨਵਾਦ। ਜੈ ਗੁਰਦੇਵ, ਧੰਨ ਗੁਰਦੇਵ ਜੀ।